ਸੀਤਾ ਜੀ, ਕੀ ਗੱਲ ਹੋਈ ਹੈ? ਤੁਹਾਡੀ ਪੁਲਿਸ ਨਾਲ ਹਾਥਾਪਾਈ ਕਿਸ ਗੱਲ ਤੋਂ ਲੈ ਕੇ ਹੋਈ ਹੈ?
ਇਹ ਨਾ ਰੇਹੜੀਆਂ ਲੱਗੀਆਂ ਹੋਈਆਂ ਸਾਡੀਆਂ।
ਅੱਛਾ ਜੀ।
ਇਹ ਆਏ, ਅਸੀਂ ਤਾਂ ਰੋਟੀ ਦੇਣ ਆਏ ਸੀ ਮਾਂ ਪੁੱਤਰ।
ਅੱਛਾ।
ਤੇ ਆ ਕੇ ਕਹਿੰਦਾ ਇਹਨਾਂ ਨੂੰ, ਕਹਿੰਦਾ ਰੇਹੜੀਆਂ ਪਾਸੇ ਕਰੋ ਤੇ ਯਾਰ ਛਤਰੀਆਂ ਪਾਸੇ ਕਰੋ। ਇਹ ਕਹਿੰਦੇ ਵੀ ਸਾਡੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ। ਤੇ ਅੱਗੋਂ ਕਹਿੰਦੇ ਵੀ ਉਹਨੂੰ ਕਹਿੰਦੇ ਵੀ ਸਾਨੂੰ ਜਾਂ ਤਾਂ ਪੈਸੇ ਦੇ, ਨਹੀਂ ਤਾਂ ਤੇਰੇ ਤੇ ਚਲਾਨ ਕੱਟਦੇ ਆ। ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਤੇ ਜੀ ਮੈਂ ਛਡਾਉਣ ਲੱਗ ਪਈ ਤੇ ਛਡਾਉਣ ਲੱਗ ਪਈ ਤੇ ਇਹਨੇ ਮੇਰੇ ਵੀ ਸੋਟੀਆਂ ਵਾਧੂ ਮਾਰੀਆਂ। ਮੇਰੀ ਬਾਂਹ ਨੀ ਕੰਮ ਕਰਦੀ ਪਈ, ਗੋਡਿਆਂ ਤੇ ਮਾਰੀਆਂ, ਮੈਥੋਂ ਤੁਰਿਆ ਨਹੀਂ ਜਾਂਦਾ ਪਿਆ।
ਪੈਸੇ ਕਿੰਨੇ ਮੰਗੇ ਤੁਹਾਡੇ ਕੋਲੋਂ?
ਇਹਨੇ ਮੰਗੇ ਨੇ ਅੱਜ, ਕੀ ਨਾਂ ਦਾ ਮੈਨੂੰ ਨਾਂ ਨਹੀਂ ਯਾਦ ਹੈਗਾ। ਉਹ ਭਾ- ਕੀ ਨਾਂ ਇੱਥੇ, ਕੀ ਨਾਂ ਸੁਮਨ ਮਾੜਾ ਨਾਂ ਦੱਸੀ, ਕੀ ਦੱਸਦੇ ਪਏ ਸੀ?
ਤੁਹਾਡੇ ਕੋਲ ਛਤਰੀਆਂ ਨੇ?
ਹਾਂਜੀ, ਕਹਿੰਦੇ ਸੀ ਚਲਾਨ ਕੱਟਾਂਗੇ ਤੇਰੇ ਤੇ।
ਹਾਥਾਪਾਈ ਤੁਸੀਂ ਵੀ ਕੀਤੀ ਹੈ ਉਹ?
ਨਾ ਜੀ ਨਾ, ਅਸੀਂ ਤਾਂ ਕੁਛ ਨਹੀਂ, ਉੱਥੇ ਇੰਨੀ ਪਬਲਿਕ ਸੀ, ਤੁਸੀਂ ਪੁੱਛ ਲਓ ਜਾ ਕੇ। ਅਸੀਂ ਕੁਛ ਨਹੀਂ ਕਿਹਾ, ਅਸੀਂ ਤਾਂ ਛਡਾਉਂਦੇ ਰਹੇ ਗਏ ਮਾਂ ਪੁੱਤ। ਮੇਰੇ ਮੁੰਡੇ ਨੂੰ ਇੰਨਾ ਕੁੱਟਿਆਗਾ, ਕੁੱਟ-ਕੁੱਟ ਕੇ ਫਿਰ ਮੇਰੇ ਡੰਡੇ ਮਾਰਨ ਲੱਗ ਪਏ। ਪਬਲਿਕ ਸਾਰੀ ਕਹਿਣ ਲੱਗ ਗਈ, ਤੁਸੀਂ ਇਹਨਾਂ ਨੂੰ ਕਿਉਂ ਮਾਰੀ ਜਾਂਦੇ, ਕਿਉਂ ਤੁਸੀਂ ਗਰੀਬ ਮਾਰ ਕਰਦੇ ਹੋ? ਕਹਿੰਦੇ ਆ ਕਿ ਸਾਨੂੰ ਜਾਂ ਤਾਂ ਇਹ ਕੀ ਨਾ ਲੈਂਦੇ, ਅਸੀਂ ਅੰਦਰ ਕਰਾਂਗੇ ਨਾ ਤੇ ਪਰਚਾ ਕੱਟਾਂਗੇ। ਹੈਂ, ਫਿਰ ਅਸੀਂ ਕੀ ਨਾ ਲੈਂਦੇ ਨੇ ਮਾਂ ਪੁੱਤਰਾਂ ਨੇ। ਅੱਗੋਂ ਮੈਂ ਮੁੰਡੇ ਨੂੰ ਛਡਾਉਂਦੀ ਰਹੀਗੀ। ਇਹਨਾਂ ਨੇ ਜਦੋਂ ਮੇਰੇ ਬੱਖੀ ਪੈ ਗਏ ਗੇ ਆ ਕੇ, ਤਿੰਨ ਜਾਣੇ ਸੀ, ਤਿੰਨੇ ਪੁਲਿਸ ਵਾਲੇ ਪਏ ਨੇ ਬੱਖੀ।
ਕੀ ਗੱਲ ਹੋਈ ਅੱਜ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਰੋ- ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ, ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਇਸ ਦਾ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹੱਦ ਕੀ ਗਿਆ। ਉਹਨੇ ਹ- ਛਤਰੀਆਂ ਪਜਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਹ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਕਿ ਕੀ।
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਸੀਬ ਛੁੱਟ ਵੀ ਰਾਵੇ ਵਰਦੀ ਲਿਬੜ ਗਈ ਉਹਨਾਂ
ਅੱਛਾ ਜੀ। ਕੀ ਅ, ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ ਹਾਂ, ਦੱਸਤਾ ਐਸ ਐਚ ਸਾਹਿਬ ਨੂੰ ਦੱਸਤਾ, ਡ- ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਨਹੀਂ, ਗ੍ਰਿਫਤਾਰ ਆਪਾਂ ਤਾਂ ਪਤਾ ਹੀ ਨਹੀਂ ਹੈ ਜੀ, ਗ੍ਰਿਫਤਾਰੀ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।